ਹਾਂਜੀ, ਪੰਜਾਬ ਦੀ ਲੈਂਡ ਪੂਲਿੰਗ ਪਾਲਿਸੀ ਬਾਰੇ ਤਾਂ ਤੁਹਾਨੂੰ ਸਭ ਨੂੰ ਪਤਾ ਹੋਣਾ। ਪੰਜਾਬ ਸਰਕਾਰ ਪੰਜਾਬ ਦੇ ਵੱਡੇ ਵੱਡੇ ਸ਼ਹਿਰਾਂ ਦੇ ਆਸ-ਪਾਸ ਦੀ ਜ਼ਮੀਨ ਐਕਵਾਇਰ ਕਰੇਗੀ, ਉੱਥੇ ਡਿਵੈਲਪਮੈਂਟ ਕੀਤੀ ਜਾਏਗੀ ਤੇ ਵੱਡੇ ਵੱਡੇ ਵੇਅਰ ਹਾਊਸ ਜਾਂ ਮਾਲ ਬਣਨਗੇ ਜਾਂ ਫਿਰ ਬਾਹਰਲੀ ਵਸੋਂ ਲਈ ਕਲੋਨੀਆਂ ਬਣਾਈਆਂ ਜਾਣਗੀਆਂ। ਪੰਜਾਬ ਦੀ ਜ਼ਮੀਨ ਦੀ ਬਰਬਾਦੀ ਹੋਵੇਗੀ ਤੇ ਕਿਸਾਨ ਨੂੰ ਆਪਣੀ ਹੀ ਜ਼ਮੀਨ 'ਚੋਂ ਸਿਰਫ 1200 ਗਜ ਦਿੱਤਾ ਜਾਵੇਗਾ। ਉਵੇਂ ਹੀ ਹੈ ਜਿਵੇਂ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਵਸਾਇਆ ਗਿਆ ਸੀ ਤੇ ਅੱਜ ਉਹੀ ਚੰਡੀਗੜ੍ਹ ਸਾਡੇ ਤੋਂ ਖੋਹਣ ਦੀਆਂ ਗੱਲਾਂ ਹੋ ਰਹੀਆਂ ਨੇ। ਦੂਜੇ ਪਾਸੇ ਸਰਕਾਰ ਦਾ ਕਹਿਣਾ ਹੈ ਕਿ ਕੋਈ ਧੱਕਾ ਨਹੀਂ, ਕਿਸਾਨ ਆਪਣੀ ਮਰਜ਼ੀ ਨਾਲ ਜ਼ਮੀਨ ਵੇਚ ਸਕਦਾ ਹੈ। ਫਿਰ ਜਿਹੜੀਆਂ ਜ਼ਮੀਨਾਂ ਲਿਸਟ ਦੇ ਵਿੱਚ ਆਈਆਂ ਨੇ, ਉਹਨਾਂ ਨੂੰ ਗਹਿਣੇ ਕਰਨ, ਬੈਅ ਕਰਨ ਜਾਂ ਉਹਨਾਂ ਤੇ ਲੋਨ ਲੈਣ ਤੋਂ ਰੋਕ ਕਿਉਂ ਲਗਾ ਦਿੱਤੀ ਗਈ ਹੈ? ਮਤਲਬ ਤੁਸੀਂ ਇਹ ਚਾਹੁੰਦੇ ਹੋ ਕਿ ਜਿਸ ਜ਼ਮੀਨ ਦਾ ਕਿਸਾਨ ਮਾਲਕ ਹੈ, ਉਸੇ ਜ਼ਮੀਨ ਦੇ ਉੱਤੇ ਬਣੇ ਹੋਏ ਮਾਲ ਦੇ ਅੱਗੇ ਉਹਦੀਆਂ ਆਉਣ ਵਾਲੀਆਂ ਪੀੜ੍ਹੀਆਂ ਸਿਕਿਉਰਿਟੀ ਗਾਰਡ ਦੀਆਂ ਨੌਕਰੀਆਂ ਕਰਨ ਤੇ ਆਉਂਦੇ ਜਾਂਦੇ ਨੂੰ ਸਲੂਟ ਮਾਰਨ। ਤੇ ਜਿਹੜੀਆਂ ਵੀ ਸਿਆਸੀ ਪਾਰਟੀਆਂ ਇਸ ਪਾਲਿਸੀ ਦਾ ਵਿਰੋਧ ਕਰ ਰਹੀਆਂ ਨੇ, ਉਹ ਸਿਰਫ ਆਪਣੀ ਰਾਜਨੀਤਿਕ ਰੋਟੀਆਂ ਸੇਕਣ ਲਈ ਵਿਰੋਧ ਕਰ ਰਹੀਆਂ ਨੇ। ਉਹਨਾਂ ਨੂੰ ਕਿਸਾਨਾਂ ਨਾਲ ਕੋਈ ਹਮਦਰਦੀ ਨਹੀਂ, ਕਿਉਂਕਿ ਉਹਨਾਂ ਵੇਲੇ ਵੀ ਇਹੀ ਕੁਝ ਚੱਲਦਾ ਸੀ, ਇਹ ਪਾਲਿਸੀ ਉਦੋਂ ਵੀ ਆਈ ਸੀ। ਭਗਵੰਤ ਮਾਨ ਸਰਕਾਰ ਨੂੰ ਮੇਰੇ ਕੁਝ ਸਵਾਲ ਨੇ। ਨੰਬਰ 1, ਕਿਸਾਨਾਂ ਨੂੰ ਤਾਂ ਤੁਸੀਂ ਜ਼ਮੀਨ ਦੇ ਦੋਗੇ, ਪਰ ਉਹਨਾਂ ਕਿਸਾਨਾਂ ਤੋਂ ਜੋ ਦੁਕਾਨਦਾਰ ਸਬਜ਼ੀਆਂ ਦਾਲਾਂ ਲੈ ਕੇ ਅੱਗੇ ਵੇਚਦੇ ਸੀ, ਆਪਣੀ ਰੋਜੀ ਰੋਟੀ ਚਲਾਉਂਦੇ ਸੀ, ਜਿਹਦੇ ਵਿੱਚ ਜ਼ਿਆਦਾਤਰ ਹਿੰਦੂ ਭਾਈਚਾਰੇ ਦੇ ਲੋਕ ਆਉਂਦੇ ਨੇ, ਉਹਨਾਂ ਦਾ ਹੱਥ ਕੌਣ ਫੜੂਗਾ? ਉਹਨਾਂ ਦਾ ਰੁਜ਼ਗਾਰ ਕੌਣ ਚਲਾਊਗਾ? ਨੰਬਰ 2, ਪਹਿਲਾਂ ਵੀ ਬਹੁਤ ਸਾਰੀਆਂ ਜ਼ਮੀਨਾਂ ਪੁਰਾਣੀਆਂ ਸਰਕਾਰਾਂ ਦੁਆਰਾ ਐਕਵਾਇਰ ਕੀਤੀਆਂ ਗਈਆਂ ਸੀਗੀਆਂ, ਉੱਥੇ ਕਲੋਨੀਆਂ ਅੱਜ ਤੱਕ ਅਧੂਰੀਆਂ ਪਈਆਂ ਨੇ ਜੋ ਪੂਰੀਆਂ ਨਹੀਂ ਕੀਤੀਆਂ ਗਈਆਂ। ਪਹਿਲਾਂ ਆਪਾਂ ਉਸ ਚੀਜ਼ ਤੇ ਕੰਮ ਕਰ ਲਈਏ, ਨਵੀਂ ਪਾਲਿਸੀ ਦੀ ਗੱਲ ਆਪਾਂ ਬਾਅਦ ਚੋਂ ਕਰ ਲਾਂਗੇ। ਤੀਜਾ ਸਵਾਲ, 40,000 ਏਕੜ ਦੇ ਉੱਤੇ ਡਿਵੈਲਪਮੈਂਟ ਕਰਨ ਲਈ 10-15 ਸਾਲ ਦਾ ਟਾਈਮ ਲੱਗਣਾ ਹੈ ਤੇ ਆਉਣ ਵਾਲੇ ਸਮੇਂ 'ਚ ਜੇ ਤੁਹਾਡੀ ਸਰਕਾਰ ਨਹੀਂ ਆਈ ਤਾਂ ਇਹਦੀ ਕੀ ਗਾਰੰਟੀ ਹੈ ਕਿ ਆਉਣ ਵਾਲੀ ਸਰਕਾਰ ਇਸ ਪਾਲਿਸੀ ਦੇ ਉੱਤੇ ਕੰਮ ਕਰੂਗੀ? ਵੈਸੇ ਵੀ ਦਿੱਲੀ ਦੇ ਵਿੱਚ 2010 ਤੋਂ ਲੈ ਕੇ ਹੁਣ ਤੱਕ 50,000 ਤੋਂ ਪਲੱਸ ਫਲੈਟਸ ਬਣਾਏ ਸੀਗੇ ਕਾਂਗਰਸ ਸਰਕਾਰ ਨੇ ਝੁੱਗੀ ਝੌਂਪੜੀ ਵਾਲੇ ਲੋਕਾਂ ਦੇ ਲਈ, ਤੇ 2015 ਤੋਂ ਲੈ ਕੇ ਹੁਣ ਤੱਕ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਪਾਵਰ ਦੇ ਵਿੱਚ ਸੀ। ਤਾਂ ਫਿਰ ਉਹਨਾਂ ਫਲੈਟਸ ਦੇ ਵਿੱਚ, ਪੁਰਾਣੀ ਸਰਕਾਰ ਦੇ ਬਣਾਏ ਹੋਏ ਫਲੈਟਸ ਦੇ ਵਿੱਚ ਉਹਨਾਂ ਝੁੱਗੀ ਝੌਂਪੜੀ ਵਾਲਿਆਂ ਨੂੰ ਨਹੀਂ ਵਸਾਇਆ ਗਿਆ। ਤਾਂ ਇਹ ਕੀ ਭਰੋਸਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਹਾਡੀ ਸਰਕਾਰ ਨਹੀਂ ਆਈ ਤਾਂ ਆਉਣ ਵਾਲੀ ਸਰਕਾਰ ਤੁਹਾਡੀ ਪਾਲਿਸੀ ਦੇ ਉੱਤੇ ਕੰਮ ਕਰੂਗੀ? ਕਿਉਂਕਿ ਤੁਸੀਂ ਵੀ ਕਾਂਗਰਸ ਦੀ ਸਰਕਾਰ ਦੀ ਪਾਲਿਸੀ ਤੇ ਕੰਮ ਦਿੱਲੀ ਦੇ ਵਿੱਚ ਨਹੀਂ ਕੀਤਾ ਤੇ ਅੱਜ ਵੀ ਉਹ ਫਲੈਟ ਖਾਲੀ ਪਏ ਨੇ, ਝੁੱਗੀ ਝੌਂਪੜੀ ਵਾਲੇ ਲੋਕਾਂ ਨੂੰ ਨਹੀਂ ਮਿਲੇ। ਚੌਥਾ ਸਵਾਲ, ਪੰਜਾਬ ਦੇ ਉੱਤੇ ਆਲਰੇਡੀ ਬਹੁਤ ਜ਼ਿਆਦਾ ਕਰਜ਼ਾ। ਤੁਸੀਂ ਬਹੁਤ ਸਾਰੇ ਵਾਅਦੇ ਵੀ ਕੀਤੇ ਸੀਗੇ ਪੰਜਾਬ ਦੇ ਲੋਕਾਂ ਨਾਲ, ਜਿਨ੍ਹਾਂ ਦੇ ਵਿੱਚ ਬੀਬੀਆਂ ਨੂੰ 1000 ਰੁਪਇਆ ਦੇਣ ਦਾ ਵੀ ਵਾਅਦਾ ਕੀਤਾ ਗਿਆ, ਜੋ ਅੱਜ ਤੱਕ ਨਹੀਂ ਦਿੱਤਾ। ਤੇ ਤੁਸੀਂ ਇਸ ਪ੍ਰੋਜੈਕਟ ਨੂੰ ਪੂਰਾ ਕਰਨ ਲਈ ਵੀ ਕਰਜ਼ਾ ਚੁੱਕੋਗੇ, ਪੰਜਾਬ ਦੇ ਸਿਰ ਦੇ ਉੱਤੇ ਹੋਰ ਕਰਜ਼ਾ ਚੜ੍ਹੇਗਾ। ਤੁਹਾਡੀ ਸਰਕਾਰ ਦੇ ਉੱਤੇ ਸੈਂਟਰ ਵੱਲੋਂ 1000 ਕਰੋੜ ਦਾ ਫਾਈਨ ਪਿਆ ਸੀ, ਕਿਉਂਕਿ ਤੁਸੀਂ ਪੰਜਾਬ ਦੇ ਵਿੱਚ ਗਾਰਬੇਜ ਕਲੈਕਸ਼ਨ ਚੰਗੀ ਤਰ੍ਹਾਂ ਹੈਂਡਲ ਨਹੀਂ ਕਰ ਸਕੇ। ਤੁਹਾਡੀ ਸਰਕਾਰ ਪੰਜਾਬ ਦਾ ਕੂੜਾ ਨਹੀਂ ਸਾਂਭ ਸਕੀ, ਤਾਂ ਇਹਦੀ ਕੀ ਗਾਰੰਟੀ ਹੈ ਕਿ ਪੰਜਾਬ ਦੇ ਲੋਕਾਂ ਦੇ ਸੁਪਨਿਆਂ ਨੂੰ ਸਾਂਭ ਲਊ, ਉਹਨਾਂ ਦੀਆਂ ਉਮੀਦਾਂ ਤੇ ਖਰਾ ਉਤਰ ਜਾਊ? ਪੰਜਵਾਂ ਸਵਾਲ, ਪੰਜਾਬ ਦੇ ਜ਼ਿਆਦਾਤਰ ਲੋਕ ਮਾਈਗ੍ਰੇਟ ਕਰ ਗਏ ਨੇ ਤੇ ਸਾਡੀ ਪਾਪੂਲੇਸ਼ਨ ਆਲਰੇਡੀ ਘਟ ਰਹੀ ਆ, ਤਾਂ ਫਿਰ ਇਹਨਾਂ ਕਲੋਨੀਆਂ ਦੇ ਵਿੱਚ ਤੁਸੀਂ ਕਿਹਨਾਂ ਨੂੰ ਵਸਾਉਣ ਦਾ ਸੋਚ ਰਹੇ ਹੋ? ਕਾਰਪੋਰੇਟਸ ਲਈ ਬਾਹਰੀ ਲੇਬਰ ਨੂੰ ਜਾਂ ਫਿਰ ਆਪਣੇ ਲਈ ਵੋਟ ਬੈਂਕ ਇਕੱਠਾ ਕਰਨਾ ਚਾਹੁੰਦੇ ਹੋ? ਛੇਵਾਂ ਸਵਾਲ, ਪੰਜਾਬ ਦੇ ਵਿੱਚ ਹਰ ਇੱਕ ਬੰਦੇ ਕੋਲੇ ਆਪਣਾ ਘਰ ਹੈ, ਜੇ ਨਹੀਂ ਤਾਂ ਬਹੁਤ ਸਾਰੇ NRI ਤੇ ਸੰਸਥਾਵਾਂ ਉਹਨਾਂ ਨੂੰ ਘਰ ਬਣਾ ਕੇ ਦੇ ਰਹੀਆਂ ਨੇ ਤੇ ਉਹ ਘਰ ਬਣਾਉਣ ਲਈ ਜਗ੍ਹਾ ਵੀ ਆ। ਫਿਰ ਤੁਸੀਂ ਕਿਹਨਾਂ ਦੀ ਫਿਕਰ ਕਰ ਰਹੇ ਹੋ? ਪ੍ਰਵਾਸੀਆਂ ਦੀ?
ਉਹ ਪ੍ਰਵਾਸੀ ਜਿਹੜੇ ਜੰਗ ਦੇ ਟਾਈਮ ਪੰਜਾਬ ਛੱਡ ਕੇ ਭੱਜ ਜਾਂਦੇ ਨੇ ਤੇ ਜਦੋਂ ਮਾਹੌਲ ਠੀਕ ਹੋਵੇ ਫਿਰ ਵਾਪਸ ਆ ਜਾਂਦੇ ਨੇ। ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਹਜ਼ਾਰਾਂ ਕਰੋੜ ਦੀ ਜ਼ਮੀਨ ਕਿਸਾਨ ਗਵਾ ਚੁੱਕੇ ਨੇ। ਹੁਣ ਤੁਸੀਂ ਹੋਰ ਬਰਬਾਦੀ ਕਿਉਂ ਕਰਨਾ ਚਾਹੁੰਦੇ ਹੋ? ਜੇ ਆਮ ਆਦਮੀ ਸਰਕਾਰ ਨੂੰ ਪੰਜਾਬ ਦੇ ਕਿਸਾਨਾਂ ਦੀ ਇੰਨੀ ਹੀ ਫਿਕਰ ਹੈ ਤਾਂ ਪੰਜਾਬ ਦੇ ਵਿੱਚ ਫੂਡ ਪ੍ਰੋਸੈਸਿੰਗ ਯੂਨਿਟਸ ਲਾਓ, ਤਾਂ ਕਿ ਪੰਜਾਬ ਦੇ ਕਿਸਾਨਾਂ ਦੀਆਂ ਫਸਲਾਂ ਤੋਂ ਬਣੇ ਪ੍ਰੋਡਕਟਸ ਦੁਨੀਆ ਭਰ ਦੇ ਵਿੱਚ ਆਪਾਂ ਐਕਸਪੋਰਟ ਕਰ ਸਕੀਏ, ਪੈਸਾ ਕਮਾ ਸਕੀਏ। ਇਸ ਨਾਲ EMPLOYMENT ਵੀ ਵਧੇਗੀ, ਅਸੀਂ ਪੈਸਾ ਵੀ ਕਮਾਵਾਂਗੇ, ਨਾਲੇ ਸਰਕਾਰ ਦਾ ਫਾਇਦਾ, ਨਾਲੇ ਵਪਾਰੀਆਂ ਦਾ ਤੇ ਨਾਲੇ ਕਿਸਾਨਾਂ ਦਾ ਫਾਇਦਾ। ਗੱਲ ਇੱਥੇ ਮੁੱਕਦੀ ਹੈ ਕਿ ਜਦੋਂ ਆਪਾਂ ਕਿਸੇ ਜ਼ਮੀਨ 'ਚੋਂ ਅਨਾਜ ਉਗਾਉਂਦੇ ਹਾਂ, ਉਹਨੂੰ ਖਾਂਦੇ ਹਾਂ, ਉਹਨੂੰ ਹਜ਼ਾਰਾਂ ਸਾਲਾਂ ਤੱਕ ਆਪਾਂ ਰੀਪਰੋਡਿਊਸ ਕਰ ਕਰਕੇ ਖਾ ਸਕਦੇ ਹਾਂ, ਆਪਣੀਆਂ ਆਉਣ ਵਾਲੀਆਂ ਜਨਰੇਸ਼ਨ ਸਰਵਾਈਵ ਕਰ ਸਕਦੀਆਂ ਨੇ ਉਸ ਜ਼ਮੀਨ ਦੇ ਟੁਕੜੇ ਦੇ ਸਹਾਰੇ। ਪਰ ਜਦੋਂ ਉਸ ਜ਼ਮੀਨ ਦੇ ਉੱਤੇ ਸੀਮਿੰਟ ਜਾਂ ਪੱਥਰ ਪਾ ਦਿੰਦੇ ਹੋ, ਬਿਲਡਿੰਗ ਖੜ੍ਹੀ ਕਰ ਦਿੰਦੇ ਹੋ, ਤਾਂ ਉਸ ਦੀ ਰੀਪਰੋਡਕਸ਼ਨ ਵੈਲਿਊ ਖਤਮ ਹੋ ਜਾਂਦੀ ਹੈ। ਆਪਾਂ ਉਹ ਤੋਂ ਕੁਝ ਨਹੀਂ ਲੈ ਸਕਦੇ, ਕੋਈ ਅਨਾਜ ਨਹੀਂ ਲੈ ਸਕਦੇ। ਫਿਰ ਉਸੇ ਅਨਾਜ ਲਈ ਜੋ ਰੋਟੀ ਆਪਾਂ ਆਪਣੀ ਜ਼ਮੀਨ 'ਚੋਂ ਖਾਂਦੇ ਸੀ, ਪੰਜਾਬ ਦੀ ਜ਼ਮੀਨ 'ਚੋਂ ਖਾਂਦੇ ਸੀ, ਆਪਾਂ ਨੂੰ ਹੋਰ 'ਤੇ ਡਿਪੈਂਡ ਆਉਣਾ ਪੈਣਾ। ਉਹੀ ਰੋਟੀ ਆਪਾਂ ਬਾਹਰੋਂ ਖਰੀਦ ਕੇ ਖਾਵਾਂਗੇ। ਇਸ ਤਰ੍ਹਾਂ ਇਹਨੂੰ ਡਿਵੈਲਪਮੈਂਟ ਨਹੀਂ ਕਹਿੰਦੇ, ਇਹਨੂੰ ਬਰਬਾਦੀ ਕਹਿੰਦੇ ਨੇ। ਮੇਰੇ ਤੇ ਮੇਰੀ ਟੀਮ ਵੱਲੋਂ ਚੈਲੰਜ ਹੈ ਪੰਜਾਬ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਤੇ ਮੀਡੀਆ ਚੈਨਲਸ ਨੂੰ, ਤੁਸੀਂ ਕਦੇ ਵੀ ਇਸ ਮੁੱਦੇ ਤੇ ਮੇਰੇ ਤੇ ਮੇਰੀ ਟੀਮ ਨਾਲ ਬਹਿਸ ਕਰ ਸਕਦੇ ਹੋ। ਧੰਨਵਾਦ।